Nawanshahr Doaba YouTube ਪਹੁੰਚ ਚੁੱਕਾ ਹੈ ਨਗਰ ਸੁਧਾਰ ਟਰਸਟ, ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਹੈਗਾ। ਉੱਥੇ ਦੇ ਆਪਣੇ ਚੇਅਰਮੈਨ ਸਾਹਿਬ ਕੋਲ ਅਸੀਂ ਪਹੁੰਚ ਚੁੱਕੇ ਹਾਂ, ਸਰਦਾਰ ਸਤਨਾਮ ਸਿੰਘ ਜਲਵਾਹਾ ਜੀ ਕੋਲ। ਪਹਿਲਾਂ ਤਾਂ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕੁਝ ਬਜਟ ਬਾਰੇ ਵੀ ਗੱਲ ਕਰਾਂਗੇ, ਕੋਈ ਰੇਲਵੇ ਰੋਡ ਬਾਰੇ ਵੀ ਕਰਾਂਗੇ ਤੇ ਇਹਨਾਂ ਦਾ ਜਨਮ ਦਿਨ ਆ ਉਹ ਵੀ ਕਰਾਂਗੇ। ਆਓ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਤਾਂ ਜੀ Nawanshahr Doaba YouTube channel ਵੱਲੋਂ ਤੁਹਾਡੇ ਜਨਮ ਦਿਨ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ, ਮੁਬਾਰਕਬਾਦ। ਤੁਸੀਂ ਇਸੇ ਤਰ੍ਹਾਂ ਜਿਹੜੀ ਆ ਆਪਣੇ ਜ਼ਿਲ੍ਹੇ ਦੀ ਤੇ ਪੰਜਾਬ ਦੀ ਜਿਹੜੀ ਹੈਗੀ ਆ ਉਹ ਤਰੱਕੀ ਕਰਦੇ ਰਹੋ ਔਰ ਜਨਮ ਦਿਨ ਦੇ ਉੱਪਰ ਤੁਸੀਂ ਕਿਸ ਤਰ੍ਹਾਂ ਮਨਾਇਆ?
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Nawanshahr Doaba YouTube channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੈਂ ਪਹਿਲਾਂ ਤਾਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਕਾਲਾਂ ਰਾਹੀਂ, ਮੈਸੇਜ ਰਾਹੀਂ, ਫੇਸਬੁੱਕ ਰਾਹੀਂ, WhatsApp, Instagram ਰਾਹੀਂ ਸਾਰੇ ਭਰਾਵਾਂ ਨੇ ਬਹੁਤ ਦਿਲੀ ਦੁਆਵਾਂ ਭੇਜੀਆਂ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਇਸ ਨਾਚੀਜ਼ ਨੂੰ ਇੰਨੀ ਅਹਿਮੀਅਤ ਦਿੱਤੀ, ਉਹਦੇ ਲਈ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਕੋਟ ਧੰਨਵਾਦ। ਜਨਮ ਦਿਨ ਆਪਣੇ ਸਟਾਫ ਨਾਲ ਜੀ, ਆਪਣੇ ਸਾਰੇ ਮੁਲਾਜ਼ਮ ਭਰਾਵਾਂ ਨਾਲ, ਜਿਹੜੇ ਕਿ ਇੰਪਰੂਵਮੈਂਟ ਟਰਸਟ ਦੇ ਇੱਥੇ ਡੀ ਸੀ ਕੰਪਲੈਕਸ ਦੇ ਵਿੱਚ ਜਿਹੜੇ ਮੇਰੇ ਸਟਾਫ ਨੇ, ਇਹਨਾਂ ਨੇ ਕੱਲ੍ਹ ਬੜਾ ਮਾਣ ਸਤਿਕਾਰ ਬਖਸ਼ਿਆ। ਮੈਨੂੰ ਦੱਸਿਆ ਵੀ ਨਹੀਂ ਕਦੋਂ ਇਹ ਕੇਕ ਲਿਆਏ ਅਤੇ ਸਾਰਿਆਂ ਨੇ ਰਲ ਮਿਲ ਕੇ ਕੇਕ ਕੱਟਿਆ।
ਮੈਂ ਉਹੀ ਪੁੱਛਣਾ ਚਾਹੁੰਦਾ ਸੀਗਾ ਕਿ ਜਦੋਂ ਤੁਸੀਂ ਪਹਿਲਾਂ ਕਿਤੇ ਜਨਮ ਦਿਨ ਮਨਾਉਂਦੇ ਸੀ ਤੇ ਇਸ ਵੇਲੇ ਤੁਸੀਂ ਇੱਕ ਚੇਅਰਮੈਨ ਦੀ ਕੁਰਸੀ 'ਤੇ, ਕੀ ਫਰਕ ਨਜ਼ਰ ਆਇਆ?
ਜੀ ਜੀ। ਫਰਕ ਦੇਖੋ, ਲੋਕਾਂ ਦੀਆਂ ਦੁਆਵਾਂ ਦੇ ਵਿੱਚ ਬਹੁਤ ਵੱਡੇ ਲੈਵਲ 'ਤੇ ਵਾਧਾ ਹੋਇਆ ਔਰ ਇੰਨਾ ਪਿਆਰ ਸਤਿਕਾਰ ਸਾਰੇ ਮੁਲਾਜ਼ਮ ਭਰਾਵਾਂ ਨੇ। ਕੱਲ੍ਹ ਮੇਰੇ ਜਿਹੜੇ ਇੱਥੇ ਦਫ਼ਤਰ ਦੇ ਵਿੱਚ ਸੇਵਾਦਾਰ ਨੇ, ਉਹਨਾਂ ਨੇ ਨਾਲ ਕੇਕ ਕੱਟ ਕੇ ਮੂੰਹ ਮਿੱਠਾ ਕਰਾਇਆ। ਸੋ ਬੜਾ ਮਨ ਨੂੰ ਸਕੂਨ ਮਿਲਿਆ, ਬੜਾ ਖੁਸ਼ੀ ਹੋਈ ਕਿ ਸਾਰੇ ਜਿੰਨੇ ਮੁਲਾਜ਼ਮ ਸਾਥੀ ਵੀ ਨੇ, ਸਾਥੀ ਵੀ ਹੈਗੇ ਨੇ, ਉਹ ਸਾਰੇ ਮੇਰਾ ਪਰਿਵਾਰ ਨੇ, ਮੇਰੇ ਆਪਣੇ ਭੈਣ ਭਰਾ ਨੇ। ਔਰ ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਮੈਂ ਤਾਂ ਇਹੀ ਅਰਦਾਸ ਬੇਨਤੀ ਕਰਦਾ ਕਿ ਮਾਲਕ ਇਸੇ ਤਰ੍ਹਾਂ ਨਿਮਾਣੇ ਬਣ ਕੇ ਨਿਮਰਤਾ 'ਚ ਰਹਿ ਕੇ ਲੋਕਾਂ ਦੀ ਸੇਵਾ ਕਰਨ ਦਾ ਬਲ ਬਖਸ਼ਦੇ ਰਹਿਣ।
ਔਰ ਨਾਲ ਦੀ ਨਾਲ ਇਹ ਵੀ ਹੈਗਾ, ਜੇ ਜਨਮ ਦਿਨ ਮਨਾਇਆ ਤਾਂ ਸਰਕਾਰ ਦੇ ਤਿੰਨ ਸਾਲ ਪੂਰੇ ਹੋ ਗਏ, ਉਹ ਵੀ ਤਾਂ ਇੱਕ ਕਿਸਮ ਦਾ ਜਨਮ ਦਿਨ ਕਹਿ ਸਕਦੇ ਹਾਂ, ਤੇ ਬਜਟ ਪੇਸ਼ ਕੀਤਾ, ਉਹਦੇ ਬਾਰੇ ਕੀ ਕਹੋਗੇ?
ਜੀ ਜੀ, ਬਿਲਕੁਲ ਜੀ। ਦੇਖੋ, ਕੱਲ੍ਹ ਮਾਣਯੋਗ ਸਾਡੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਵੱਲੋਂ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਹੇਠ ਜਿਹੜਾ ਚੌਥਾ ਬਜਟ ਦੋ ਲੱਖ ਛੱਤੀ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਪੇਸ਼ ਕੀਤਾ ਗਿਆ, ਇੱਕ ਬਹੁਤ ਇਤਿਹਾਸਕ ਬਜਟ ਆ ਔਰ ਪੰਜਾਬ ਦੇ ਹਰ ਵਰਗ ਦੇ ਲਈ ਬਜਟ ਦੇ ਵਿੱਚ ਸਭ ਦਾ ਖਿਆਲ ਰੱਖਿਆ ਗਿਆ ਔਰ ਸਿਹਤ, ਸਿੱਖਿਆ, ਰੁਜ਼ਗਾਰ ਨੂੰ ਮੁੱਖ ਰੱਖਦਿਆਂ ਹੋਇਆਂ, ਬੱਚਿਆਂ ਦੀਆਂ ਖੇਡਾਂ ਨੂੰ ਮੁੱਖ ਰੱਖਦਿਆਂ ਹੋਇਆਂ, ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਹਰ ਤਰ੍ਹਾਂ ਦੀ ਜਿਹੜੀ ਬਜਟ ਦੇ ਵਿੱਚ ਉਹ ਪਹਿਲ ਕਦਮੀ।
ਪਰ
ਰੋਪੜ ਦੇ ਨਾਲ ਲੱਗਦੇ ਪਿੰਡਾਂ ਦੀਆਂ ਮਾਵਾਂ, ਭੈਣਾਂ, ਨੌਜਵਾਨ ਸਾਥੀ, ਬਜ਼ੁਰਗ ਮੇਰੇ ਕੋਲ ਇੱਥੇ ਆ ਕੇ ਪਿੱਟ ਕੇ ਗਏ ਆ, ਹਾੜੇ ਕੱਢ ਕੇ ਰੋ ਕੇ ਗਏ ਸੀ ਕਿ ਸਾਡੇ ਨੌਜਵਾਨ ਪੁੱਤ ਮਾਰ ਦਿੱਤੇ ਇਹਨਾਂ ਬੰਦਿਆਂ ਨੇ, ਇਹਨਾਂ ਟੱਬਰਾਂ ਨੇ। ਸੋ ਜੇ ਇਹ ਚੈ ਜ਼ਹਿਰ ਦੀ ਸਪਲਾਈ ਦੀ ਚੈਨ ਇੱਥੇ ਨਾ ਚੱਲੇ, ਜੇ ਇਹ ਜ਼ਹਿਰ ਦੀ ਸਪਲਾਈ ਇਹ ਨਾ ਕਰਨ, ਤਾਂ ਸਾਡੇ ਜਿਹੜੇ ਨੌਜਵਾਨ ਪੁੱਤ ਅੱਜ ਸਾਡੇ ਪਰਿਵਾਰਾਂ ਦੇ ਵਿੱਚ ਜੀਂਦੇ ਬੈਠੇ ਹੁੰਦੇ। ਸੋ ਇਹ ਜਿਹੜਾ ਨਸ਼ੇ ਦੀ ਚੇਨ ਨੂੰ ਤੋੜਨ ਦੇ ਲਈ, ਨਸ਼ੇ ਦੇ ਸੁਦਾਗਰਾਂ ਦਾ ਲੱਕ ਤੋੜਨ ਦੇ ਲਈ ਜਿਹੜਾ ਉਸ ਦਿਨ ਮੈਨੂੰ ਗੁੱਸਾ ਬਿਲਕੁਲ ਆਇਆ ਸੀ, ਕਿਉਂਕਿ ਕਿਉਂਕਿ ਅਸੀਂ ਬੜੇ ਆਮ ਜਿਹੇ ਘਰਾਂ ਤੋਂ ਉੱਠੇ ਹਾਂ, ਬੜੇ ਜਜ਼ਬਾਤੀ ਜਿਹੇ ਅਤੇ ਬੜੇ ਸਧਾਰਨ ਪਰਿਵਾਰਾਂ ਤੋਂ ਉੱਠ ਕੇ ਇੱਥੇ ਅੱਜ ਪਰਮਾਤਮਾ ਨੇ ਐਡੇ ਐਡੇ ਵੱਡੇ ਅਹੁਦਿਆਂ 'ਤੇ ਪਹੁੰਚਾਇਆ।
ਕਿਉਂ ਵੀਡੀਓ ਦੱਸ ਰਹੀ ਸੀ ਸਾਫ਼।
ਔਰ ਜੇ ਅਸੀਂ ਸਰਕਾਰ ਦੇ ਵਿੱਚ ਇੱਕ ਜ਼ਿੰਮੇਵਾਰ ਨੁਮਾਇੰਦਿਆਂ ਹੋਣ ਦੇ ਨਾਤੇ ਜੇ ਅਸੀਂ ਜਿਹੜੇ ਕ੍ਰਿਮੀਨਲ ਲੋਕ ਨੇ, ਜਿਹੜੇ ਵੱਡੇ ਨਸ਼ਾ ਤਸਕਰ ਨੇ, ਜੇ ਉਹਨਾਂ ਨੂੰ ਨੰਗੇ ਨਹੀਂ ਕਰਾਂਗੇ ਤਾਂ ਲੋਕ ਲੀਡਰਾਂ ਨੂੰ ਵੀ ਮਾਫ ਨਹੀਂ ਕਰਨਗੇ।
ਤੁਸੀਂ ਸਿਹਤ ਵਿਭਾਗ ਦੀ ਗੱਲ ਕੀਤੀ ਹੈਗੀ, ਹੁਣ ਗਰਚਾ ਡਿਸਪੈਂਸਰੀ ਲੈ ਲਓ, ਕਰੋਨਾ ਤੋਂ ਬਾਅਦ ਦੇ ਵਿੱਚ ਉੱਥੇ ਕੋਈ ਡਾਕਟਰ ਨਹੀਂ ਆਇਆ। ਬਹੁਤ ਸਾਰੀਆਂ ਐਸੀਆਂ ਡਿਸਪੈਂਸਰੀਆਂ ਹੈਗੀਆਂ ਜਿਨ੍ਹਾਂ ਨਾਲ ਕਈ ਕਈ ਪਿੰਡ ਲੱਗਦੇ ਆ, ਲੇਕਿਨ ਡਾਕਟਰ ਨਹੀਂ ਆ ਰਹੇ ਹੈਗੇ।
ਦੇਖੋ, ਪਿਛਲੇ ਕਰੀਬ ਪੱਚੀ ਸਾਲਾਂ ਤੋਂ ਕਿਸੇ ਵੀ ਵਿਭਾਗ ਦੇ ਵਿੱਚ ਉਸ ਲੈਵਲ ਦੀ ਭਰਤੀ ਨਹੀਂ ਹੋਈ ਗਈ, ਕਿਉਂਕਿ ਜਿੰਨੀਆਂ ਰਿਟਾਇਰਮੈਂਟ ਡਾਕਟਰਾਂ ਦੀਆਂ, ਮੁਲਾਜ਼ਮਾਂ ਦੀਆਂ, ਹਰ ਅਫਸਰਾਂ ਦੀਆਂ ਹੁੰਦੀਆਂ ਗਈਆਂ, ਜੇ ਤਾਂ ਉਹ ਰਿਟਾਇਰਮੈਂਟ ਦੇ ਅਕੋਰਡਿੰਗਲੀ ਉਨੀਆਂ ਭਰਤੀਆਂ ਹੋ ਜਾਣ, ਫਿਰ ਤਾਂ ਘਾਟ ਸਟਾਫ ਦੀ ਨਾ ਹੋਵੇ।
ਅਤੇ ਸਟਾਫ ਦੀ ਘਾਟ ਦੇ ਨਾਲ ਨਾਲ ਜਿਹੜਾ ਪੁਲਿਸ ਵਿਭਾਗ ਦੇ ਵਿੱਚ ਵੀ ਕਾਫੀ ਜਿਹੜੀ ਹੈਗੇ ਆ, ਕਿਉਂਕਿ ਜਿੰਨੇ ਜਿੰਨੇ ਉਹਨਾਂ ਕੋਲ ਪਿੰਡ ਹੈਗੇ ਆ ਉੱਥੇ ਵੀ ਸਟਾਫ ਦੀ ਕਾਫੀ ਘਾਟ ਪਾਈ ਜਾਂਦੀ ਆ।
ਬਿਲਕੁਲ ਜੀ, ਹੁਣ ਤੁਸੀਂ ਦੇਖਿਆ ਹੋਣਾ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਹਰ ਸਾਲ ਜਿਹੜੀ ਪੁਲਿਸ ਦੀ ਭਰਤੀ ਦੇ ਲਈ ਤਜਵੀਜ਼ ਰੱਖ ਕੇ ਜਿਹੜਾ ਮਤਾ ਪਾਸ ਕਰ ਦਿੱਤਾ ਗਿਆ, ਬਿੱਲ ਪਾਸ ਕਰ ਕਰ ਦਿੱਤਾ ਗਿਆ। ਹਰ ਹਰ ਸਾਲ ਹੁਣ ਜਿਹੜੀ ਪੁ ਪੁਲਿਸ ਦੀ ਭਰਤੀ ਹੈ ਵੱਡੇ ਪੱਧਰ 'ਤੇ ਹੋ ਰਹੀ ਹੈ। ਹੁਣ ਵੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਦੀ ਭਰਤੀ ਹੋਣ ਜਾ ਰਹੀ ਹੈ। ਸੋ ਥਾਣਿਆਂ ਦੇ ਵਿੱਚ, ਚੌਂਕੀਆਂ ਦੇ ਵਿੱਚ ਜਿੱਥੇ ਵੀ ਨਫਰੀ ਦੀ ਕਮੀ ਹੈਗੀ ਹੈ, ਸੋ ਉਹਨੂੰ ਜਲਦ ਜਿਹੜਾ ਉਹ ਪੂਰਾ ਕੀਤਾ ਜਾ ਰਿਹਾ ਹੈ। ਡੇ ਬਾਈ ਡੇ ਜਿਹੜਾ ਪੰਜਾਬ ਆ, ਰੰਗਲੇ ਪੰਜਾਬ ਬਣਨ ਵੱਲ ਜਿਹੜਾ ਵੱਧਦਾ ਜਾ ਰਿਹਾ। ਸੋ ਇਹਦੇ ਲਈ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਜਿਹੜੇ ਕਿ ਬੜੀ ਇੱਕ ਇਮਾਨਦਾਰ ਛਵੀ ਦੇ ਮਾਲਕ ਨੇ, ਔਰ ਉਹ ਬੰਦਾ ਚੌਵੀ ਘੰਟਿਆਂ ਦੇ ਵਿੱਚੋਂ ਮੈਨੂੰ ਲੱਗਦਾ ਵੀ ਅਠਾਰਾਂ ਘੰਟੇ ਪੰਜਾਬ ਲਈ ਕੰਮ ਕਰਦਾ, ਹਰ ਰੋਜ਼ ਲੋਕਾਂ 'ਚ ਵਿਚਰਦਾ। ਅੱਜ ਤੱਕ ਪੰਜਾਬ ਨੂੰ ਇਹੋ ਜਿਹਾ ਕ੍ਰਾਂਤੀਕਾਰੀ ਅਤੇ ਇਮਾਨਦਾਰ ਮੁੱਖ ਮੰਤਰੀ ਨਹੀਂ ਮਿਲਿਆ ਸੀ।
ਹੁਣ ਤਰਵੰਜਾ ਕਰੋੜ ਰੁਪਈਆ ਜਿਹੜਾ ਹੈਗਾ ਆ ਉਹ ਮੋਦੀ ਸਰਕਾਰ ਵੱਲੋਂ ਵੀ ਜਿਹੜਾ ਆ ਹੈਰੀਟੇਜ ਲਈ ਆਪਣੇ ਜਿਹੜਾ ਕਹਿ ਰਹੇ ਆ ਕਿ ਆਪਣੇ ਖਟਕੜ ਕਲਾਂ ਦਿੱਤਾ ਜਾ ਰਿਹਾ ਆ, ਪਰ ਪਰ ਤੁਹਾਡੀ ਸਰਕਾਰ ਵੱਲੋਂ ਤਿੰਨ ਸਾਲ ਹੋ ਗਏ ਹੈਗੇ ਆ, ਹੁਣ ਉਹਦਾ ਉਦਘਾਟਨ ਕਾਲਜ ਦਾ ਕੀਤਾ ਗਿਆ ਆ ਅਤੇ ਪਹਿਲੇ ਸਾਲ 'ਚ ਵੀ ਹੋ ਸਕਦਾ ਸੀ,
ਚੰਗੀ ਗੱਲ ਆ ਜੀ। ਨਹੀਂ ਦੇਖੋ, ਹਰ ਕੰਮ ਦਾ ਹਰ ਕੰਮ ਦਾ ਇੱਕ ਸਮਾਂ ਹੁੰਦਾ ਭਾਜੀ, ਬਿਨਾਂ ਪਾਣੀ ਤੋਂ ਮੌਜੇ ਨਹੀਂ ਖੋਲ੍ਹੇ ਜਾ ਸਕਦੇ।
ਮਤਲਬ ਨੀਂਹ ਪੱਥਰ ਰੱਖਿਆ ਗਿਆ।
ਕੋਈ ਵੀ ਕੰਮ ਕਰਨ ਦੇ ਲਈ ਪਹਿਲਾਂ ਉਹਦਾ ਪਲਾਨ ਤਿਆਰ ਕਰਨਾ ਪੈਂਦਾ।
ਅੱਜ ਤੱਕ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਤੁਸੀਂ ਆਪ ਸੋਚੋ ਕਿੰਨੀਆਂ ਸਰਕਾਰਾਂ ਰਹਿ ਕੇ ਗਈਆਂ, ਪੂਰੇ ਪੰਜਾਬ ਦੇ ਵਿੱਚ ਸਿਰਫ ਤਿੰਨ ਮੈਡੀਕਲ ਕਾਲਜ ਸੀ। ਸੋ ਇਹ ਤਾਂ ਸਾਡੇ ਦੁਆਬੇ ਦੇ ਲੋਕਾਂ ਲਈ ਬੜੀ ਮਾਣ ਵਾਲੀ ਗੱਲ ਆ, ਬੜੇ ਚੰਗੇ ਭਾਗ ਨੇ ਕਿ ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਡੇ ਦੁਆਬੇ ਨੂੰ ਇਕੱਲੇ ਨੂੰ ਤਿੰਨ ਕਾਲਜ ਦੇ ਦਿੱਤੇ ਨੇ। ਪੂਰੇ।
ਕਾਲਜ ਤੇ ਦੇ ਦਿੱਤੇ ਨੇ, ਪਰ ਤੁਸੀਂ ਦੇਖੋ ਐਜ ਏ ਚੇਅਰਮੈਨ ਬੈਠੇ ਹੋ ਇੱਥੇ ਹੀ, ਆਪਣੇ ਹਲਕਾ ਇੰਚਾਰਜ ਬੈਠੇ ਆ, ਆਮ ਆਦਮੀ ਪਾਰਟੀ ਦੇ ਸਾਰੇ ਤਕਰੀਬਨ ਬੈਠੇ ਹੋਏ ਨੇ, ਲੇਕਿਨ ਹੁਣ ਤਿੰਨ ਸਾਲ ਹੋ ਗਏ ਆ, ਰੇਲਵੇ ਰੋਡ ਵਾਲੀ ਸੜਕ ਤੇ ਕੁਝ ਹੋਰ ਸੜਕਾਂ ਦਾ ਤਾਂ ਉਹ ਤੇ ਰੋਂਦੀਆਂ ਪਈਆਂ ਨੇ ਕਿ ਮੈਂ ਕਿੱਥੇ ਹੈਗੀ ਆ, ਔਰ ਉਹ ਵੀ ਸ਼ਹੀਦ ਆਜ਼ਮ ਭਗਤ ਸਿੰਘ ਦੇ ਏਰੀਏ ਦੇ ਵਿੱਚ ਸੜਕ ਦਾ ਇਹ ਹਾਲ ਹੋਵੇ।
ਹਾਂਜੀ ਜੀ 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 ਦੇਖੋ, ਜਿਹੜੀਆਂ ਜਿੰਨੇ ਵੀ ਇਹ ਲੇਟ ਹੋਣ ਦਾ ਸੜਕਾਂ ਦਾ ਇੱਕ ਵੱਡਾ ਕਾਰਨ ਆ, ਕਿਉਂਕਿ ਕੇਂਦਰ ਸਰਕਾਰ ਵੱਲੋਂ ਜਿਹੜੇ ਪੈਸਿਆਂ ਦੇ ਨਾਲ ਇਹ ਪੰਜਾਬ ਦੇ ਸਾਰੇ ਰੋਡ ਬਣਨੇ ਸੀ, ਉਹਨੂੰ ਰੂਰਲ ਡਿਵੈਲਪਮੈਂਟ ਫੰਡ ਕਹਿੰਦੇ ਆ। ਆਰ ਡੀ ਐਫ ਦਾ ਪੈਸਾ ਜਿਹੜਾ ਸਾਡਾ ਹੱਕੀ ਪੈਸਾ ਆ, ਪੰਜਾਬ ਦਾ ਪੈਸਾ, ਉਹ ਬਿਨਾਂ ਵਜ੍ਹਾ ਇੱਕ ਮਤਰੇਈ ਮਾਂ ਦਾ ਸਲੂਕ ਕਰਦਿਆਂ ਹੋਇਆਂ ਕੇਂਦਰ ਵੱਲੋਂ ਜ਼ਬਰਦਸਤੀ ਰੋਕਿਆ ਗਿਆ, ਜਿਹਦੇ ਅਗੇਂਸਟ ਪੰਜਾਬ ਸਰਕਾਰ ਹਾਈ ਕੋਰਟ 'ਚ ਵੀ ਗਈ ਆ। ਔਰ ਸਾਡੇ ਜੀ ਐਸ ਟੀ ਦੇ ਪੈਸੇ, ਰੂਰਲ ਡਿਵੈਲਪਮੈਂਟ ਫੰਡ ਦੇ ਪੈਸੇ, ਸਾਡੇ ਹੈਲਥ ਮਿਸ਼ਨ ਦੇ ਪੈਸੇ, ਹਰ ਤਰ੍ਹਾਂ ਦਾ ਪੈਸਾ ਜਿਹੜਾ ਕੇਂਦਰ ਵੱਲੋਂ ਜਾਣਬੁੱਝ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੰਜਾਬ ਦੀ ਡਿਵੈਲਪਮੈਂਟ ਕਰਨ ਤੋਂ ਰੋਕਣ ਦੇ ਲਈ ਬਿਨਾਂ ਵਜ੍ਹਾ ਤੋਂ ਰੋਕਿਆ ਹੋਇਆ, ਉਹ ਪੈਸਾ ਜਲਦ ਰਿਲੀਜ਼ ਵੀ ਹੋਊਗਾ। ਪੈਸਾ ਇਹ ਰਿਲੀਜ਼ ਕਰਨ ਚਾਹੇ ਨਾ ਕਰਨ, ਪਰ ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੰਜਾਬ ਦੀ ਡਿਵੈਲਪਮੈਂਟ ਕਰਨ ਤੋਂ ਰੋਕ ਨਹੀਂ ਸਕਦੇ, ਜਿੰਨੇ ਮਰਜ਼ੀ ਅੜਿੱਕੇ ਡਾਹ ਲੈਣ। ਸੋ ਉਹ ਬੰਦਾ ਬੜਾ ਸਮਰਪਿਤ ਮੁੱਖ ਮੰਤਰੀ ਹੈ ਪੰਜਾਬ ਦੇ ਲਈ, ਔਰ ਹਮੇਸ਼ਾ ਚੰਗੀ ਸੋਚ ਲੈ ਕੇ ਡੇ ਬਾਈ ਡੇ ਜਿਹੜੀ ਪੰਜਾਬ ਦੀ ਤਰੱਕੀ ਆ ਉਹ ਉਹ ਕੀਤੀ ਜਾ ਰਹੀ ਆ।
ਆ ਆਖਰੀ ਸਵਾਲ, ਤੁਸੀਂ ਇੱਥੇ ਕਿੰਨੇ ਤੋਂ ਕਿੰਨੇ ਵਜੇ ਤੱਕ ਬੈਠਦੇ ਹੋ ਤੇ ਜੇ ਕਿਸੇ ਨੂੰ ਸਮੱਸਿਆ ਆਉਂਦੀ ਆ ਤੇ ਉਹ ਤੁਹਾਡੇ ਇਸ ਦਫ਼ਤਰ ਦੇ ਵਿੱਚ ਕਿੰਨੇ ਤੋਂ ਕਿੰਨੇ ਵਜੇ ਤੱਕ ਆ ਕੇ ਤੁਹਾਡੇ ਨਾਲ ਗੱਲਬਾਤ ਕਰ ਸਕਦੇ ਆ?
ਜੀ। ਮੈਂ ਜੀ ਹਫਤੇ ਦੇ ਪੰਜ ਦਿਨ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਤਿੰਨ ਵਜੇ ਤੱਕ ਡੇਲੀ ਇੱਥੇ ਲੋਕਾਂ ਨੂੰ ਮਿਲਦਾ, ਔਰ ਕੋਈ ਵੀ ਵਿਅਕਤੀ ਮੈਨੂੰ ਬਿਨਾਂ ਕਿਸੇ ਦੀ ਸਿਫਾਰਿਸ਼ ਤੋਂ, ਬਿਨਾਂ ਕਿਸੇ ਮੀਡੀਏਟਰ ਤੋਂ ਸਿੱਧਾ ਆ ਕੇ ਡੀ ਸੀ ਕੰਪਲੈਕਸ ਦੇ ਕਮਰਾ ਨੰਬਰ ਇੱਕ ਸੌ ਦੋ ਦੇ ਵਿੱਚ ਆ ਕੇ ਮਿਲ ਸਕਦਾ, ਸੋਮਵਾਰ ਤੋਂ ਸ਼ੁੱਕਰਵਾਰ ਤੱਕ।
ਠੀਕ। ਪੰਜ ਦਿਨ ਕਿਹੜੇ ਹੈਗੇ ਆ? ਸੋਮਵਾਰ ਤੋਂ ਸ਼ੁੱਕਰਵਾਰ।
ਜੀ।
ਫਿਰ ਤੋਂ Nawanshahr Doaba YouTube channel ਵੱਲੋਂ ਤੁਹਾਡੇ ਜਨਮ ਦਿਨ ਦੀਆਂ ਬੇਹੱਦ ਬਹੁਤ ਬਹੁਤ ਮੁਬਾਰਕਾਂ, ਸ਼ੁਭ ਕਾਮਨਾਵਾਂ। ਧੰਨਵਾਦ ਜੀ।
ਬਹੁਤ ਧੰਨਵਾਦ ਜੀ, thank.